ਮੇਰਾ ਨਾਮ ਨਰੇਸ਼ ਕੁਮਾਰ ਚਾਵਲਾ ਹੈ। ਰੇਲਵੇ ਰੋਡ ਦਾ ਵਸਨੀਕ ਹਾਂ। ਬਿਲਕੁਲ ਮੰਦਰ ਦੇ ਕੋਲ ਸਾਹਮਣੇ ਸਾਡੀ ਜਿਹੜੀ ਦੁਕਾਨ ਆ। ਬੇਨਤੀ ਇਹ ਆ, ਚਾਰ ਖੰਭਾ ਸਕੂਲ ਦੇ ਕੋਲ ਤੇ ਮੰਦਰ ਦੇ ਬਿਲਕੁਲ ਸਾਹਮਣੇ ਇੱਕ ਪੁਰਾਣਾ ਪਿਸ਼ਾਬ ਘਰ ਬਣਿਆ ਵਾ, ਜਿਹੜਾ ਅੰਦਰੋਂ ਸਾਰਾ ਢੱਠ ਗਿਆ ਵਾ, ਜਿਹਦੇ ਅੰਦਰ ਨਾ ਕੋਈ ਪਾਣੀ ਦਾ ਪ੍ਰਬੰਧ ਆ, ਨਾ ਅੰਦਰ ਕੋਈ ਟੂਟੀ ਆ ਤੇ ਗੰਦਗੀ ਗੰਦਗੀ ਆ। ਲੋਕੀ ਉਹਨੂੰ ਇਸਤੇਮਾਲ ਵੀ ਕਰਦੇ ਆ, ਲੇਕਿਨ ਇੰਨੀ ਜ਼ਿਆਦਾ ਗੰਦਗੀ ਉੱਥੇ ਇਕੱਠੀ ਹੋ ਚੁੱਕੀ ਆ, ਉਹਦੀ ਸਮੈਲ ਜਿਹੜੀ ਦੂਰ ਦੂਰ ਤੱਕ ਜਾਣ ਡਈ ਆ। ਉਹਦੇ ਪਿਛਲੇ ਪਾਸੇ ਛੋਟੇ ਛੋਟੇ ਬੱਚੇ ਜਿਹੜੇ ਪੜ੍ਹਦੇ ਆ, ਜਿਨ੍ਹਾਂ ਨੂੰ ਕਈ ਭਿਆਨਕ ਬਿਮਾਰੀਆਂ ਵੀ ਲੱਗ ਸਕਦੀਆਂ, ਇੰਨੀ ਗੰਦੀ ਸਮੈਲ ਆਉਂਦੀ ਆ। ਤੇ ਬਹੁਤ ਹੀ ਪ੍ਰਾਚੀਨ ਮੰਦਿਰ ਸਾਹਮਣੇ ਆ, ਬਹੁਤ ਹੀ ਇਤਿਹਾਸਿਕ ਆ, ਜਿਹਦੇ ਸਾਹਮਣੇ ਇੰਨਾ ਗੰਦਾ ਗੰਦ ਪਿਆ ਵਾ, ਜਿਹੜੀ ਨਿੰਦਣਯੋਗ ਆ। ਤੇ ਨਾਲ ਸਾਰਾ ਮੁਹੱਲਾ ਜਿੱਥੇ ਬੜੀ ਸੰਘਣੀ ਆਬਾਦੀ ਆ, ਗੰਦੀ ਬੋ ਨਾਲ ਕਾਫੀ ਲੋਕ ਬਿਮਾਰ ਹੋ ਰਹੇ ਆ। ਨਾਲ ਵੱਡਾ ਬਾਜ਼ਾਰ ਆ, ਬਾਜ਼ਾਰ ਦੇ ਲੋਕ ਵੀ ਗੰਦਗੀ ਮਹਿਸੂਸ ਕਰ ਰਹੇ ਆ। ਅਸੀਂ ਆਪਣੇ ਬਾਜ਼ਾਰ ਵੱਲੋਂ ਸਾਰੇ ਇਕੱਠਿਆਂ ਹੋ ਕੇ ਇੱਕ ਦਰਖਾਸਤ ਵੀ ਕਮੇਟੀ ਘਰ ਦਿੱਤੀ ਆ, ਹਾਲੇ ਤੱਕ ਉਹਦੀ ਵੀ ਕੋਈ ਸੁਣਵਾਈ ਨਹੀਂ ਹੁੰਦੀ। ਮੈਂ ਸਾਰੇ ਬਾਜ਼ਾਰ ਵੱਲੋਂ, ਸਾਰੇ ਮੁਹੱਲੇ ਵੱਲੋਂ ਇਹੋ ਅਪੀਲ ਕਰਦਾ, ਇਹ ਜਿਹੜੇ ਗੰਦਗੀ ਆ, ਇਹਨੂੰ ਜਾਂ ਤੇ ਇਹਨੂੰ ਠੀਕ ਕਰਾਇਆ ਜਾਵੇ, ਨਹੀਂ ਤੇ ਇੱਥੇ ਪਿਸ਼ਾਬ ਘਰ ਦੀ ਕੋਈ ਲੋੜ ਨਹੀਂ ਆ। ਮੰਦਰ ਦੇ ਬਿਲਕੁਲ ਸਾਹਮਣੇ ਜਾਂ ਬੱਚਿਆਂ ਦੇ, ਛੋਟੇ ਛੋਟੇ ਬੱਚਿਆਂ ਦੇ ਸਕੂਲ ਦੇ ਬਾਹਰ ਇੰਨਾ ਗੰਦਾ ਪਿਸ਼ਾਬ ਘਰ ਜਾਂ ਇਹ ਹੋਣਾ ਨਹੀਂ ਚਾਹੀਦਾ। ਸੋ ਮੈਂ ਪ੍ਰਸ਼ਾਸਨ ਨੂੰ ਇਹੋ ਬੇਨਤੀ ਕਰਦਾ, ਜਾਂ ਤੇ ਇਹਨੂੰ ਚੰਗੀ ਤਰ੍ਹਾਂ ਠੀਕ ਕਰਾ ਦਿੱਤਾ ਜਾਵੇ, ਨਹੀਂ ਤੇ ਇਹਨੂੰ ਬੰਦ ਕਰਕੇ ਇੱਥੇ ਹੋਰ ਕੋਈ ਚੀਜ਼ ਬਣਾ ਦਿੱਤੀ ਜਾਵੇ।
ਚਾਰ ਖੰਭੇ ਚੌਂਕ ਤੋਂ ਆਹ ਸਕੂਲ ਦੇ ਲਾਗੇ ਜਿਹੜਾ ਬਾਥਰੂਮ ਹੈ ਜੀ, ਇਹਦੇ ਬਹੁਤ ਬੁਰੇ ਹਾਲ ਆ। ਅੰਦਰੋਂ ਤੇ ਸਾਰਾ ਮਤਲਬ ਕਿ ਸਮਾਨ ਲਾਹ ਲੂਹ ਕੇ ਲੈ ਗਏ ਆ ਚੋਰ ਉਚੱਕੇ। ਇੱਥੇ ਗੰਦ ਬਹੁਤ ਜ਼ਿਆਦਾ, ਨਾ ਕੋਈ ਸਫਾਈ ਵਾਲਾ ਬੰਦਾ ਵਾ ਤੇ ਨਾ ਕੋਈ ਇਹਦੇ ਵਿੱਚ ਕੋਈ ਪ੍ਰਬੰਧ ਹੀ ਹੈਗਾ ਕਿਸੇ ਦਾ, ਪਾਣੀ ਦਾ, ਟੂਟੀਆਂ ਦਾ। ਬਸ ਬੇਨਤੀ ਇਹੀ ਹੈ ਕਿ ਮਤਲਬ ਕਿ ਇੱਕ ਸਕੂਲ ਆ ਲਾਗੇ, ਸਕੂਲ ਦੇ ਅੰਦਰ ਵੀ ਬੱਚੇ ਆਉਂਦੇ ਆ ਵਿਚਾਰੇ, ਤੇ ਲੋਕੀ ਜਿਹੜੇ ਲਾਗੋਂ ਹੀ ਰਾਹਗੀਰ ਲੰਘਦੇ ਨੇ, ਉਹ ਵੀ ਵਿਚਾਰੇ ਮਤਲਬ ਕਿ ਬਹੁਤ ਬੁਰਾ ਹਾਲ ਹੈ, ਲੰਘਣਾ ਬਹੁਤ ਦੁਸ਼ਵਾਰ ਹੋਇਆ ਪਿਆ ਵਾ। ਬਹੁਤਾ ਜ਼ਿਆਦਾ ਗੰਦ ਹੋਣ ਕਰਕੇ ਇਹਦੀ ਸਫਾਈ ਕਰਾਈ ਜਾਵੇ ਜੀ। ਜੇ ਇੱਥੇ ਲੋੜ ਨਹੀਂ ਹੈਗੀ, ਜੇ ਕਿਤੇ ਲੋੜ ਵੀ ਹੈਗੀ ਹੈ ਤੇ ਛੋਟੇ ਬਾਥਰੂਮ ਬਣਾ ਦਿਓ, ਓਪਨ ਵਾਲੇ ਬਣਾ ਦਿਓ। ਆਹ ਪਹਿਲਾਂ ਬਣਿਆ ਸੀ, ਉਹ ਢਾਹ ਕੇ ਆਹ ਬਣਾ ਦਿੱਤਾ ਗਿਆ ਵਾ, ਇਹਦਾ ਕੋਈ ਫਾਇਦਾ ਤਾਂ ਹੈ ਨਹੀਂ ਗਾ। ਇੱਕ ਵੱਖਰਾ ਇਹ ਗੰਦ ਹੀ ਆ, ਮੰਦਰ ਦੇ ਗੇਟ ਅੱਗੇ ਪਾਇਆ ਜਾਂ ਸਕੂਲ ਆ, ਸਕੂਲ ਦੇ ਗੇਟ ਅੱਗੇ ਵੀ ਗੰਦ ਆ। ਤੇ ਪ੍ਰਸ਼ਾਸਨ ਨੂੰ ਅਸੀਂ ਲਿਖ ਕੇ ਵੀ ਦਿੱਤਾ ਵਾ, ਅਜੇ ਤੱਕ ਕੋਈ ਵੀ ਮਤਲਬ ਕਿ ਉਹਨਾਂ ਦੇ ਕੰਨ ਦੇ ਉੱਤੇ ਜੂੰ ਨਹੀਂ ਸਰਕੀ।
ਬੜੇ ਬਾਥਰੂਮ ਨੇ ਜਿਹੜੇ ਕਿ ਬਹੁਤ ਗੰਦੇ ਨੇ, ਮੱਖੀਆਂ, ਮੱਛਰ ਤੇ ਬੱਚੇ ਬਿਮਾਰ ਹੁੰਦੇ ਆ। ਤੇ ਬਸ ਇਹੋ ਅਪੀਲ ਆ ਸਰਕਾਰ, ਸਾਡੀ ਪ੍ਰਸ਼ਾਸਨ ਨੂੰ ਕਿ ਇਹਨੂੰ ਠੀਕ ਕਰਵਾਇਆ ਜਾਵੇ। ਤੇ ਅਸੀਂ ਕਮੇਟੀ ਘਰ ਈਓ ਸਾਹਿਬ ਨਾਲ ਮਤਲਬ ਐਪਲੀਕੇਸ਼ਨ ਦੇ ਕੇ ਵੀ ਆਏ ਹੋਏ ਆ, ਪਰ ਕੋਈ ਸੁਣਵਾਈ ਹੋ ਨਹੀਂ ਰਹੀ ਉਹਦੇ ਉੱਤੇ। ਤੇ ਹੁਣ ਬਰਸਾਤ ਦਾ ਮੌਸਮ ਲੰਘ ਜੂਗਾ, ਬਾਅਦ ਚ ਕੋਈ ਕੰਮ ਕਰਨ ਦਾ ਫਾਇਦਾ ਵੀ ਨਹੀਂ ਆ। ਜਾਂ ਤਾਂ ਉਹਨੂੰ ਠੀਕ ਕਰਵਾਇਆ ਜਾਂ ਬਣਾਓ ਜਾਂ ਢਾਓ, ਕੁਛ ਕਰੋ, ਉਹਨੂੰ ਕਿਸੇ ਬੰਨੇ ਲਾਓ ਰੁਜ਼ਗਾਰ ਨਾਲ।
ਸਰਕਾਰ ਵੱਲੋਂ ਬਾਥਰੂਮ ਜੋ ਸਾਰੇ ਸ਼ਹਿਰ ਵਿੱਚ ਬਣਾਏ ਜਾਂਦੇ ਹਨ ਤਾਂ ਕਿ ਜੋ ਪਿੰਡਾਂ ਤੋਂ ਲੋਕ ਆਉਂਦੇ ਹਨ, ਉਹ ਇਸ ਦਾ ਇਸਤੇਮਾਲ ਕਰ ਸਕਣ। ਲੇਕਿਨ ਚਾਰ ਖੰਭਾ ਚੌਂਕ ਪਾਰਕ ਲਾਗੇ ਜਿੱਥੇ ਵੀ ਬਾਥਰੂਮ ਬਣੇ ਹਨ, ਗੰਦਗੀ ਦਾ ਢੇਰ ਬਣੇ ਹੋਏ ਹਨ। ਲੋਕਾਂ ਦਾ ਕਹਿਣਾ ਹੈ ਕਿ ਨਾ ਈਓ ਧਿਆਨ ਦਿੰਦਾ ਹੈ ਤੇ ਨਾ ਹੀ ਸੈਂਟਰੀ ਇੰਸਪੈਕਟਰ ਇਸ ਵੱਲ ਵੇਖਦੇ ਹਨ। ਅਸੀਂ ਲੋਕ ਬੋ ਦੇ ਵਿੱਚ ਆਪਣਾ ਜੀਵਨ ਬਤੀਤ ਕਰ ਰਹੇ ਹਾਂ, ਕਿਉਂਕਿ ਚਾਰ ਖੰਭਾ ਚੌਂਕ ਵਿੱਚ ਬਾਥਰੂਮਾਂ ਦੇ ਨਾਲ ਹੀ ਲੋਕਾਂ ਦੀਆਂ ਦੁਕਾਨਾਂ ਹਨ, ਇਸ ਕਰਕੇ ਉਹਨਾਂ ਨੂੰ ਬੜੀ ਮੁਸ਼ਕਲ ਹੁੰਦੀ ਹੈ। ਕਦੋਂ ਕਾਰਵਾਈ ਸਰਕਾਰ ਕਰੇਗੀ, ਇਹ ਤਾਂ ਸਮਾਂ ਦੱਸੇਗਾ। ਕੈਮਰਾਮੈਨ ਵਿਕਰਮ ਸਹਿਲ ਦੇ ਨਾਲ ਗੁਰਿੰਦਰ ਟਿੰਕੂ ਰਿਪੋਰਟ।